ਅੱਜ ਨੇਕੀ ਫਾਊਂਡੇਸ਼ਨ ਦਾ ਅੱਠਵਾਂ ਸਥਾਪਨਾ ਦਿਵਸ ਦੇ ਸ- ਸੰਬੰਧ ਦੇ ਵਿੱਚ ਸਾਲਾਨਾ ਸਮਾਰੋਹ ਮਨਾਇਆ ਜਾ ਰਿਹਾ, ਨੇਕੀ ਨਾਈਟ ਫਾਰ ਹਿਊਮੈਨਿਟੀ। ਇੱਥੇ ਨੇਕ ਇਨਸਾਨਾਂ ਨਾਲ ਮੁਲਾਕਾਤ ਹੋਵੇਗੀ। ਉਹ ਨੇਕ ਇਨਸਾਨ ਜੋ ਇਸ ਸੰਸਥਾ ਨੂੰ ਦਾਨ ਵੀ ਕਰਦੇ ਹਨ, ਉਹ ਨੇਕ ਇਨਸਾਨ ਜੋ ਵੱਖ-ਵੱਖ ਤਰੀਕਿਆਂ ਦੇ ਨਾਲ ਪੂਰੇ ਸਾਡੇ ਸਮਾਜ ਦੇ ਵਿੱਚ ਨੇਕੀਆਂ ਕਰ ਰਹੇ ਹਨ। ਇੱਥੇ ਸਾਡੇ ਅੱਜ ਮੁੱਖ ਮਹਿਮਾਨ ਡਾਕਟਰ ਹਰਸ਼ਿੰਦਰ ਕੌਰ ਅ, ਪਟਿਆਲਾ ਤੋਂ ਪਹੁੰਚ ਰਹੇ ਨੇਗੇ, ਜਿਨ੍ਹਾਂ ਨੂੰ ਦਾ ਸਟੀਲ ਵੂਮਨ ਆਫ ਇੰਡੀਆ ਦਾ ਖਿਤਾਬ ਵੀ ਮਿਲਿਆ ਹੋਇਆ ਤੇ ਤੁਸੀਂ ਸਾਰੇ ਜਾਣਦੇ ਹੋ ਉਹਨਾਂ ਬਾਰੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਆਉਣਾ। ਇਸ ਦੇ ਵਿੱਚ ਫੈਂਸੀ ਡਰੈਸ ਕੰਪੀਟੀਸ਼ਨ ਬੱਚਿਆਂ ਦਾ ਤੇ ਨਾਲ ਨਾਲ ਸੰਗੀਤਿਕ ਪ੍ਰੋਗਰਾਮ ਤੇ ਨਾਲ ਨਾਲ ਇੱਕ ਨਾਟਕ ਵੀ ਖੇਡਿਆ ਜਾਵੇਗਾ, ਜਿਹੜਾ ਕਿ ਸਮਾਜ ਨੂੰ ਸੇਧ ਦੇਣ ਵਾਲਾ ਨਾਟਕ ਹੈ। ਤੇ ਨੇਕੀ ਫਾਊਂਡੇਸ਼ਨ ਵੱਲੋਂ ਅ, ਇੱਕ ਸਾਲ ਦੇ ਦੌਰਾਨ ਜਿੰਨੇ ਵੀ ਕੰਮ ਕੀਤੇ ਜਾ ਗਏ ਨੇਗੇ ਤੇ ਪਿਛਲੇ ਸਾਲਾਂ ਦੌਰਾਨ ਸਾਥੋਂ ਜੋ ਵੀ ਅਸੀਂ ਅ, ਸਮਾਜ ਦੇ ਲਈ ਕੀਤਾ ਗਾ, ਉਹਦੀ ਇੱਕ ਡਾਕੂਮੈਂਟਰੀ ਫਿਲਮ ਆ ਜਿਹੜੀ ਕਿ ਤੁਹਾਨੂੰ ਦਿਖਾਈ ਜਾਵੇਗੀ ਤੇ ਸਾਡੇ ਸਾਰੇ ਜਿਹੜਾ ਪੂਰੇ ਸਾਲ ਦਾ ਸਾਲਾਨਾ ਹਿਸਾਬ ਕਿਤਾਬ ਆ ਜਿਹੜਾ ਉਹ ਜਨਤਕ ਕੀਤਾ ਜਾਵੇਗਾ। ਸੋ ਅਸੀਂ ਸਾਰੇ ਹੀ ਨੇਕੀ ਨਾਲ ਜੁੜੇ ਹਰੇਕ ਇਨਸਾਨ ਨੂੰ, ਚਾਹੇ ਉਹ ਖੂਨਦਾਨ ਦੇ ਸੰਬੰਧ ਦੇ ਨਾਲ ਜੁੜਿਆ ਹੋਵੇ, ਚਾਹੇ ਉਹ ਪੌਦਿਆਂ ਦੇ ਵਿੱਚ ਜੁੜਿਆ ਹੋਵੇ, ਚਾਹੇ ਉਹ ਦਾਨੀ ਦੇ ਰੂਪ ਵਿੱਚ, ਸਹਿਯੋਗੀ ਦੇ ਰੂਪ ਵਿੱਚ, ਕਿਸੇ ਪ੍ਰਕਾਰ ਵੀ ਨੇਕੀ ਦੇ ਨਾਲ ਜੋ ਜੁੜਿਆ ਹੈ, ਅਸੀਂ ਉਹਨੂੰ ਅਪੀਲ ਕਰਦੇ ਹਾਂ ਕਿ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਆਓ। ਇਸ ਤੋਂ ਬਿਨਾਂ ਜੋ ਨਹੀਂ ਵੀ ਜੁੜਿਆ, ਉਹ ਵੀ ਆਓ ਤੇ ਇੱਥੇ ਸਾਡੇ ਨਾਲ ਆ ਕੇ ਜੁੜੋ। ਆਓ ਮੈਂ ਤੁਹਾਨੂੰ ਅ, ਸੰਸਥਾ ਦੇ ਅੱਜ ਜਿਹੜੇ ਅ, ਪ੍ਰੋਗਰਾਮ ਇੱਥੇ ਤਿਆਰੀਆਂ ਚੱਲ ਰਹੀਆਂ ਨੇਗੀਆਂ, ਉਹਨਾਂ ਦੀ ਇੱਕ ਝਲਕ ਜਿਹੜੀ ਹੈਗੀ ਆ ਤੁਹਾਨੂੰ ਦਿਖਾ ਦਾਂ। ਬੱਚਿਆਂ ਨੇ ਬਹੁਤ ਸੋਹਣੇ ਸੋਹਣੇ ਕੰਪੀਟੀਸ਼ਨ ਦੇ ਅ, ਇੱਥੇ ਪੋਸਟਰ ਬਣਾਏ ਸੀਗੇ। ਅਸੀਂ ਪਿਛਲੇ ਦਿਨੀ ਅ, ਇੱਕ ਕੰਪੀਟੀਸ਼ਨ ਕਰਾਇਆ ਸੀਗਾ ਸੁੰਦਰ ਲਿਖਾਈ ਦਾ ਤੇ ਡਰਾਇੰਗ ਦਾ, ਪੇਂਟਿੰਗ ਦਾ, ਉਹ ਵੀ ਇੱਥੇ ਡਿਸਪਲੇ ਕੀਤਾ ਜਾਵੇਗਾ। ਇਸ ਤੋਂ ਬਿਨਾ ਇੱਥੇ ਕਾਫੀ ਸਾਰੇ ਅਸੀਂ ਅ, ਅਗਲੇ ਪਾਸੇ ਸੈਲਫੀ ਪੁਆਇੰਟਸ ਬਣਾ ਰਹੇ ਹਾਂਗੇ। ਉੱਥੇ ਕਿਸ਼ਤੀ ਰੱਖੀ ਹੋਈ ਹੈ ਜਿਹੜੀ ਹੜ੍ਹਾਂ ਦੇ ਵਿੱਚ ਸੇਵਾ ਕਰਕੇ ਆਈ ਹੈ ਤੇ ਹੋਰ ਬਹੁਤ ਸਾਰੀ ਅਸੀਂ ਇੱਥੇ ਸੈਲਫੀ ਪੁਆਇੰਟਸ ਤੁਹਾਨੂੰ ਮਿਲਣਗੇ ਦੇਖਣ ਨੂੰ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਬਹੁਤ ਅੱਛਾ ਪ੍ਰੋਗਰਾਮ ਹੋਣ ਵਾਲਾ, ਹਰ ਸਾਲ ਹੁੰਦਾ ਹੈਗਾ। ਜਿਵੇਂ ਤੁਸੀਂ ਪਹਿਲਾਂ ਵੀ ਹੁੰਮ ਹੁਮਾ ਕੇ ਆਉਣੇ ਹੋ, ਇਸ ਵਾਰ ਵੀ ਹੁੰਮ ਹੁਮਾ ਕੇ ਜ਼ਰੂਰ ਆਓ। ਅ, ਆਉਣਾ ਕਿੱਥੇ ਆ? ਸ਼ਾਮ ਨੂੰ ਸਾਢੇ ਸੱਤ ਵਜੇ ਅ, ਰਾਮਲੀਲਾ ਗਰਾਊਂਡ Budhlada ਵਿਖੇ ਤੇ ਜ਼ਰੂਰ ਪਹੁੰਚੋ ਜੀ। ਸਾਢੇ ਕੁ ਦਸ ਵਜੇ ਤੱਕ ਦਾ ਇਹ ਤਿੰਨ ਕੁ ਘੰਟੇ ਦਾ ਪ੍ਰੋਗਰਾਮ ਆਗਾ ਤੇ ਸਾਰੇ ਵਿਦ ਫੈਮਿਲੀ ਆਓ। ਬੱਚਿਆਂ ਨੂੰ ਦਿਖਾਉਣ ਵਾਲਾ, ਫੈਮਿਲੀ ਦੇ ਵਿੱਚ ਬਹਿ ਕੇ ਦੇਖਣ ਵਾਲਾ ਪ੍ਰੋਗਰਾਮ ਆਗਾ। Budhlada ਦੇ ਵਿੱਚ ਇੱਦਾਂ ਦੀ ਜਿਹੜੇ ਇਵੈਂਟਸ ਨੇ ਬਹੁਤ ਘੱਟ ਹੁੰਦੇ ਨੇ, ਪਰ ਅਸੀਂ ਹਰ ਸਾਲ ਇਹ ਕਰਦੇ ਆ, ਆਰਗੇਨਾਈਜ਼ ਕਰਦੇ ਆ ਤੇ ਸਾਰਿਆਂ ਨੂੰ ਬੇਨਤੀ ਵੀ ਕਰਦੇ ਆ, ਆਓ ਸਾਡੇ ਨਾਲ ਜੁੜੋ। ਬਹੁਤ ਬਹੁਤ ਧੰਨਵਾਦ।